ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ ਅਤੇ ਅੱਜ ਹੈ 3 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 3 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸੀਨੀਅਰ IAS officer ਸ਼੍ਰੀ ਵਿਜੋਏ ਕੁਮਾਰ ਸਿੰਘ ਕਿਸ ਰਾਜ ਦੇ ਮੁੱਖ ਮੰਤਰੀ ਦੇ ਮੁੱਖ ਸਕੱਤਰ ਬਣੇ ਹਨ? ਹਾਂਜੀ, ਸ਼੍ਰੀ ਵਿਜੋਏ ਕੁਮਾਰ ਸਿੰਘ ਇਹ ਇੱਕ IAS officer ਆ ਤੇ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੁੱਖ ਸਕੱਤਰ ਬਣੇ। Option number A is the right answer, Punjab. ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਮੁੱਖ ਸਕੱਤਰ ਬਣੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ, ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਪਰ 13 ਵਾਈਲਡ ਲਾਈਫ ਸੈਂਚੁਰੀਜ਼ ਆ। ਪੰਜਾਬ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ, ਬਿਆਸ, ਤੇ ਪੰਜਾਬ ਦੇ ਵਿੱਚ 13 ਵਾਈਲਡ ਲਾਈਫ ਸੈਂਚੁਰੀਜ਼ ਆ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਆ। ਤੇ ਪੰਜਾਬ ਦੀ ਹੱਦ ਸਿਰਫ ਇੱਕ ਹੀ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ। ਤੇ ਪੰਜਾਬ ਦੀ ਹੱਦ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਲੱਗਦੀ ਆ, ਚੰਡੀਗੜ੍ਹ, ਜੰਮੂ ਕਸ਼ਮੀਰ। ਪੰਜਾਬ ਦੇ ਵਿੱਚ ਅਬੋਹਰ ਵਾਈਲਡ ਲਾਈਫ ਸੈਂਚੁਰੀ ਆ, ਜਿਹੜੀ ਕਿ ਕਾਫੀ ਜ਼ਿਆਦਾ ਫੇਮਸ ਆ, ਕਾਲੇ ਹਿਰਨ ਦੇ ਲਈ ਮਸ਼ਹੂਰ ਆ। ਪੰਜਾਬ ਦੇ ਫੇਮਸ ਲੋਕ ਨਾਚ ਆ ਭੰਗੜਾ, ਝੂਮਰ, ਲੁੱਡੀ, ਜੁੱਲੀ, ਡੱਕਲਾ ਅਤੇ ਧੂਮਲ, ਸੰਮੀ, ਗਿੱਧਾ, ਜਾਗੋ, ਕਿੱਕਲੀ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਹੜਾ ਦੇਸ਼ ਫਰਵਰੀ 2024 ਵਿੱਚ ਆਪਣਾ ਦੂਜਾ H3 rocket launch ਕਰੇਗਾ? ਹਾਂਜੀ, ਫਰਵਰੀ 2024 ਵਿੱਚ ਆਪਣਾ ਦੂਜਾ H3 rocket launch ਕਰੇਗਾ Japan. Option C is the right answer. ਹੁਣ ਜਾਪਾਨ ਲਾਂਚ ਕਰੇਗਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ। ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਯੇਨ ਤੇ ਇਥੋਂ ਦੇ ਪ੍ਰਾਈਮ ਮਿਨਿਸਟਰ ਫੂਮੀਓ ਕੈਸੀਦਾ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਦੀ ਮਦਦ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ। ਜਾਪਾਨ ਨੇ ਯਾਕੋਹਾਮਾ 'ਚ ਡਾਂਸਿੰਗ ਪਿਕਾਚੂ ਇਵੈਂਟ ਦਾ ਆਯੋਜਨ ਕੀਤਾ। 2022 ਵਿੱਚ ਜਾਪਾਨ ਦੀ ਆਬਾਦੀ 8 ਲੱਖ ਤੋਂ ਵੱਧ ਘਟੀ ਆ। ਭਾਰਤ ਅਤੇ ਜਾਪਾਨ ਨੇ ਤਿੰਨ ਸਕਾਰਪੀਅਨ ਪਣਡੁੱਬੀਆਂ ਬਣਾਉਣ ਲਈ ਸਮਝੌਤੇ ਤੇ ਸਾਈਨ ਕੀਤੇ। ਨੈਕਸਟ ਕੁਐਸਚਨ, ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਹਾਲ ਹੀ ਵਿੱਚ NCDFI ਦੇ ਦਫ਼ਤਰ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਕਿੱਥੇ ਰੱਖਿਆ? ਹਾਂਜੀ, ਕੇਂਦਰੀ ਮੰਤਰੀ ਆ ਅਮਿਤ ਸ਼ਾਹ, ਇਹ ਕੇਂਦਰੀ ਗ੍ਰਹਿ ਅਤੇ ਸਹਿਕਾਰਤਾ ਮੰਤਰੀ ਆ ਤੇ ਇਹਨਾਂ ਨੇ National Cooperative Dairy Federation of India ਦੇ ਦਫ਼ਤਰ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਵਾ ਗੁਜਰਾਤ ਦੀ ਕੈਪੀਟਲ ਗਾਂਧੀਨਗਰ ਦੇ ਵਿੱਚ। Option B is the right answer. Next question, ਹਾਲ ਹੀ ਵਿੱਚ 16ਵੇਂ ਵਿੱਤ ਕਮਿਸ਼ਨ ਦਾ ਚੇਅਰਮੈਨ ਕਿਸ ਨੂੰ ਬਣਾਇਆ ਗਿਆ? ਹਾਂਜੀ, 16ਵੇਂ ਵਿੱਤ ਕਮਿਸ਼ਨ ਯਾਨੀ ਕਿ ਫਾਈਨੈਂਸ਼ੀਅਲ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ ਵਾ ਅਰਵਿੰਦ ਪਨਗੜੀਆ ਨੂੰ। Option number C is the right answer. ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਝਾਰਖੰਡ ਹਾਈ ਕੋਰਟ ਦਾ ਕਾਰਜਕਾਰੀ ਚੀਫ ਜਸਟਿਸ ਚੁਣਿਆ ਗਿਆ? ਝਾਰਖੰਡ ਹਾਈ ਕੋਰਟ ਦਾ ਕਾਰਜਕਾਰੀ ਚੀਫ ਜਸਟਿਸ ਬਣੇ ਆ ਜੀ ਚੰਦਰ ਸ਼ੇਖਰ, ਜਸਟਿਸ ਚੰਦਰ ਸ਼ੇਖਰ ਝਾਰਖੰਡ ਹਾਈ ਕੋਰਟ ਦੇ ਚੀਫ ਜਸਟਿਸ ਚੁਣੇ ਗਏ ਆ। ਹੁਣ ਝਾਰਖੰਡ ਦੀ ਗੱਲ ਆ, ਝਾਰਖੰਡ ਦੇ ਚੁਣੇ ਗਏ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਝਾਰਖੰਡ। ਝਾਰਖੰਡ ਦੀ ਕੈਪੀਟਲ ਆ ਰਾਂਚੀ, ਚੀਫ ਮਿਨਿਸਟਰ ਹੇਮੰਤ ਸੋਰੇਨ, ਗਵਰਨਰ ਆ ਸੀਪੀ ਰਾਧਾ ਕ੍ਰਿਸ਼ਨਨ। ਝਾਰਖੰਡ ਦੇ ਵਿੱਚ ਹਜ਼ਾਰੀਬਾਗ ਨੈਸ਼ਨਲ ਪਾਰਕ ਆ, ਬੇਤਲਾ ਨੈਸ਼ਨਲ ਪਾਰਕ ਆ, ਧੀਮਾ ਨੈਸ਼ਨਲ ਪਾਰਕ ਆ। ਝਾਰਖੰਡ ਦੇ ਵਿੱਚ ਮਹੁਦਾਨਰ ਵਾਈਲਡ ਲਾਈਫ ਸੈਂਚੁਰੀ ਆ, ਡਲਮਾ ਵਾਈਲਡ ਲਾਈਫ ਸੈਂਚੁਰੀ ਆ, ਟੋਪਚੰਚੀ ਵਾਈਲਡ ਲਾਈਫ ਸੈਂਚੁਰੀ ਆ, ਲਾਮਾ ਲੌਂਗ ਵਾਈਲਡ ਲਾਈਫ ਸੈਂਚੁਰੀ ਆ, ਕੋਡਰਮਾ ਵਾਈਲਡ ਲਾਈਫ ਸੈਂਚੁਰੀ ਆ, ਪਾਰਸਨਾਥ ਵਾਈਲਡ ਲਾਈਫ ਸੈਂਚੁਰੀ ਆ, ਪਲਕੋਟ ਵਾਈਲਡ ਲਾਈਫ ਸੈਂਚੁਰੀ ਆ, ਗੌਤਮ ਬੁੱਧਾ ਵਾਈਲਡ ਲਾਈਫ ਸੈਂਚੁਰੀ ਆ। ਝਾਰਖੰਡ ਸਰਕਾਰ ਨੇ ਆਦੀਵਾਸੀਆਂ ਅਤੇ ਦਲਿਤਾਂ ਲਈ ਬੁਢਾਪਾ ਪੈਨਸ਼ਨ ਦੀ ਉਮਰ ਘਟਾ ਕੇ 50 ਸਾਲ ਕਰ ਦਿੱਤੀ। ਪ੍ਰਧਾਨ ਮੰਤਰੀ ਮੋਦੀ ਨੇ ਦੇਵਘਰ ਵਿੱਚ 10,000ਵੇਂ ਜਨ ਔਸ਼ਧੀ ਕੇਂਦਰ ਦਾ ਉਦਘਾਟਨ ਕੀਤਾ। ਝਾਰਖੰਡ ਮਜ਼ਦੂਰਾਂ ਲਈ ਘੱਟੋ ਘੱਟ ਉਜਰਤਾਂ ਨੂੰ ਯਕੀਨੀ ਬਣਾਉਣ ਲਈ ਕਦਮ ਚੁੱਕਣ ਵਾਲਾ ਪਹਿਲਾ ਰਾਜ ਬਣਿਆ। ਝਾਰਖੰਡ ਵਿੱਚ ਏ ਹੈਲਪ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਝਾਰਖੰਡ ਦੇ ਵਿੱਚ ਕਰਮ ਪੂਜਾ ਤਿਉਹਾਰ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ 82ਵੀਂ ਇੰਡੀਅਨ ਹਿਸਟਰੀ ਕਾਂਗਰਸ ਕਿਸ ਰਾਜ ਵਿੱਚ ਆਯੋਜਿਤ ਕੀਤੀ ਗਈ? ਹਾਂਜੀ, 82ਵੀਂ ਇੰਡੀਅਨ ਹਿਸਟਰੀ ਕਾਂਗਰਸ ਆਯੋਜਿਤ ਕੀਤੀ ਗਈ ਹੈ ਤੇਲੰਗਾਨਾ ਦੇ ਵਿੱਚ। Option B is the right answer. ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਤੇਲੰਗਾਨਾ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ, ਇਸ ਦੀ ਕੈਪੀਟਲ ਹੈ ਹੈਦਰਾਬਾਦ, ਚੀਫ ਮਿਨਿਸਟਰ ਰੇਵੰਤ ਰੈਡੀ ਅਤੇ ਗਵਰਨਰ ਆ ਡਾਕਟਰ ਤਮਿਲਸਾਈ ਸੁੰਦਰਾਜਨ। ਚਾਰ ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਵੀਰ ਹਰਿਨਾ ਮਨਸਥਲੀ ਨੈਸ਼ਨਲ ਪਾਰਕ ਆ, ਪਾਖਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਤੇਲੰਗਾਨਾ ਸਰਕਾਰ ਔਰਤਾਂ ਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਯਾਤਰਾ ਸ਼ੁਰੂ ਕਰੇਗੀ। ਗਦਮ ਪ੍ਰਸਾਦ ਨੂੰ ਤੇਲੰਗਾਨਾ ਦੇ ਵਿੱਚ ਵਿਧਾਨ ਸਭਾ ਦਾ ਨਵਾਂ ਸਪੀਕਰ ਚੁਣਿਆ ਗਿਆ। ਤੇਲੰਗਾਨਾ ਸਰਕਾਰ ਨੇ ਰਵੀ ਗੁਪਤਾ ਨੂੰ ਨਵਾਂ ਡੀਜੀਪੀ ਚੁਣਿਆ। ਤੇਲੰਗਾਨਾ ਵਿੱਚ ਦੁਨੀਆ ਦੇ ਪਹਿਲੇ 3D printed ਮੰਦਿਰ ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਦੇ ਵਿੱਚ ਰਾਮਾਗੁੰਡਮ ਐਨਟੀਪੀਸੀ ਪ੍ਰੋਜੈਕਟ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਿਪੋਰਟ ਅਨੁਸਾਰ ਸਰਕਾਰ ਵੱਲੋਂ ਮਾਲਕੀ ਸਕੀਮ ਤਹਿਤ ਤਕਰੀਬਨ ਕਿੰਨੇ ਕਰੋੜ ਦੇ ਪ੍ਰਾਪਰਟੀ ਕਾਰਡ ਵੰਡੇ ਗਏ ਹਨ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ, ਗਵਰਨਮੈਂਟ ਵੱਲੋਂ ਕੁਝ ਘਰ ਵੰਡੇ ਗਏ ਸੀਗੇ। ਜਿਹੜੇ ਲੋਕ ਸੜਕਾਂ ਤੇ ਰਹਿ ਰਹੇ ਸੀ, ਉਹਨਾਂ ਨੂੰ ਘਰ ਦਿੱਤੇ ਗਏ ਸੀ ਤੇ ਉਹਨਾਂ ਦੀ ਮਾਲਕੀ ਦੇ ਜਿਹੜੇ ਕਾਰਡ ਆ ਵੰਡੇ ਗਏ ਆ 1 ਕਰੋੜ 25 ਲੱਖ ਲੋਕਾਂ ਨੂੰ। Option B is the right answer. By mistake option C add ਹੋ ਗਈ, ਆਪਸ਼ਨ ਬੀ ਹੈ ਇੱਥੇ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਦੱਖਣੀ ਜਲ ਸੈਨਾ ਕਮਾਂਡ ਦੇ 30ਵੇਂ ਫਲੈਗ ਅਫਸਰ ਕਮਾਂਡਿੰਗ ਇਨ ਚੀਫ ਵਜੋਂ ਅਹੁਦਾ ਸੰਭਾਲਿਆ? ਹਾਂਜੀ, ਦੱਖਣੀ ਜਲ ਸੈਨਾ ਦੇ ਕਮਾਂਡ ਦੇ 30ਵੇਂ ਫਲੈਗ ਅਫਸਰ ਕਮਾਂਡਿੰਗ ਇਨ ਚੀਫ ਵਜੋਂ ਅਹੁਦਾ ਸੰਭਾਲਿਆ ਵਾ ਜੀ। ਕਿਹਨਾਂ ਨੇ ਸੰਭਾਲਿਆ? ਵੀ ਸ਼੍ਰੀਨਿਵਾਸ ਨੇ। Option C is the right answer, very important. Next question, ਹਾਲ ਹੀ ਵਿੱਚ ਕਿਸ ਦੇਸ਼ ਦੀ ਮਹਾਰਾਣੀ ਮਾਰਗਰੇਟ 2 ਨੇ ਅਹੁਦਾ ਛੱਡਣ ਦਾ ਐਲਾਨ ਕੀਤਾ? ਹਾਂਜੀ, ਮਾਰਗਰੇਟ 2 ਇਹ ਡੈਨਮਾਰਕ ਦੀ ਰਾਣੀ ਸੀਗੀ, ਕੁਈਨ ਸੀਗੀ ਡੈਨਮਾਰਕ ਦੀ। ਪਿਛਲੇ 52 ਸਾਲ ਤੋਂ ਰਾਣੀ ਹੈ ਇਹ ਡੈਨਮਾਰਕ ਦੀ ਤੇ ਇਹਨਾਂ ਨੇ ਹੁਣ ਆਪਣੇ ਅਹੁਦਾ ਛੱਡਣ ਦਾ ਜਿਹੜਾ ਐਲਾਨ ਕੀਤਾ ਤੇ ਇਹਨਾਂ ਤੋਂ ਬਾਅਦ ਇਹਨਾਂ ਦਾ ਹੀ ਪੁੱਤਰ ਫਰੈਡਰਿਕ ਨਵੇਂ ਪ੍ਰਿੰਸ ਕਰਾਊਨ ਬਣਨਗੇ। ਠੀਕ ਹੈ, ਇਹਨਾਂ ਦੇ ਪੁੱਤਰ ਆ ਫਰੈਡਰਿਕ ਤੇ ਉਹ ਨਵੇਂ ਪ੍ਰਿੰਸ ਕਰਾਊਨ ਬਣਨਗੇ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਡੈਨਮਾਰਕ ਦੀ ਗੱਲ ਕਰ ਰਹੇ ਹਾਂ, ਡੈਨਮਾਰਕ ਦੀ ਕੈਪੀਟਲ ਆ ਕੋਪੇਨਹੇਗਨ ਤੇ ਇੱਥੋਂ ਦੀ ਕਰੰਸੀ ਆ ਡੈਨਿਸ ਕਰੋਨਾ। ਪ੍ਰਾਈਮ ਮਿਨਿਸਟਰ ਆ ਮੈਡੇ ਫਰੈਡਰਿਕਸ। ਨੈਕਸਟ ਕੁਐਸਚਨ, ਕਿਸ ਆਸਟ੍ਰੇਲੀਆਈ ਖਿਡਾਰੀ ਨੇ ਹਾਲ ਹੀ ਵਿੱਚ ਵਨਡੇ ਇੰਟਰਨੈਸ਼ਨਲ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ? ਹਾਂਜੀ, ਆਸਟ੍ਰੇਲੀਆ ਦੇ ਫੇਮਸ ਖਿਡਾਰੀ ਆ, ਕ੍ਰਿਕਟ ਪਲੇਅਰ ਆ ਡੇਵਿਡ ਵਾਰਨਰ ਤੇ ਇਹਨਾਂ ਨੇ ਵਨਡੇ ਇੰਟਰਨੈਸ਼ਨਲ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਦੇਖ ਸਕਦੇ ਹੋ ਤੁਸੀਂ ਮੈਪ ਦੇ ਇਮੇਜ ਦੇ ਵਿੱਚ ਡੇਵਿਡ ਵਾਰਨਰ, ਠੀਕ ਹੈ, ਫੇਮਸ ਖਿਡਾਰੀ ਆ ਇਹ ਆਸਟ੍ਰੇਲੀਆ ਦੇ। ਤੇ ਹੁਣ ਆਸਟ੍ਰੇਲੀਆ ਦੀ ਗੱਲ ਹੋ ਰਹੀ ਹੈ, ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਆਸਟ੍ਰੇਲੀਆ। ਆਸਟ੍ਰੇਲੀਆ ਦੀ ਕੈਪੀਟਲ ਹੈ ਕੈਨਬਰਾ, ਕਰੰਸੀ ਆ ਆਸਟ੍ਰੇਲੀਅਨ ਡਾਲਰ ਤੇ ਪ੍ਰਾਈਮ ਮਿਨਿਸਟਰ ਹੈ ਐਂਥਨੀ ਅਲਬਨੀਜ਼। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਰਾਸ਼ਟਰੀ ਕਾਨੂੰਨੀ ਸੇਵਾਵਾਂ ਅਥਾਰਟੀ ਦਾ ਕਾਰਜਕਾਰੀ ਚੇਅਰਮੈਨ ਚੁਣਿਆ ਗਿਆ? ਹਾਂਜੀ, ਰਾਸ਼ਟਰੀ ਕਾਨੂੰਨੀ ਸੇਵਾਵਾਂ ਅਥਾਰਟੀ ਯਾਨੀ ਕਿ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦਾ ਕਾਰਜਕਾਰੀ ਚੇਅਰਮੈਨ ਚੁਣਿਆ ਗਿਆ ਵਾ ਸੰਜੀਵ ਖੰਨਾ ਨੂੰ। Option B is the right answer. ਇਸ ਦੀ ਫੁੱਲ ਫਾਰਮ ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ, ਨੈਸ਼ਨਲ ਲੀਗਲ ਸਰਵਿਸ ਅਥਾਰਟੀ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਰਸ਼ਮੀ ਸ਼ੁਕਲਾ ਮਹਾਰਾਸ਼ਟਰ ਪੁਲਿਸ ਦੀ ਨਵੀਂ ਡੀਜੀਪੀ ਬਣੀ ਆ। ਪ੍ਰਮੋਦ ਸ਼ਰਮਾ ਨੂੰ NHSRCL ਦਾ ਡਾਇਰੈਕਟਰ ਚੁਣਿਆ ਗਿਆ। ਮਕਰੰਦ ਰਾਨਾਡੇ ਏਅਰ ਫੋਰਸ ਹੈੱਡਕੁਆਰਟਰ ਨਵੀਂ ਦਿੱਲੀ ਵਿਖੇ ਡਾਇਰੈਕਟਰ ਜਨਰਲ ਬਣਨਗੇ ਮਕਰੰਦ ਰਾਨਾਡੇ। ਸੰਜੇ ਸਿੰਘ ਨੂੰ ਭਾਰਤੀ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਚੁਣਿਆ ਗਿਆ। ਸਿਹਤ ਰਾਜਦੂਤ ਅਮ੍ਰਿਤਾ ਰਾਏ ਚੰਦ ਨੂੰ ਸਲਾਮ ਬੰਬੇ ਫਾਊਂਡੇਸ਼ਨ ਦੇ ਵਿੱਚ ਨਾਮਜ਼ਦ ਕੀਤਾ ਗਿਆ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਕੇਂਦਰੀ ਰਿਜ਼ਰਵ ਪੁਲਿਸ ਬਲ ਦਾ ਡਾਇਰੈਕਟਰ ਜਨਰਲ ਚੁਣਿਆ ਗਿਆ? ਕੇਂਦਰੀ ਰਿਜ਼ਰਵ ਪੁਲਿਸ ਬਲ, ਇਸ ਦੀ ਫੁੱਲ ਫਾਰਮ ਕੀ ਆ? Central Reserve Police Force.
ਤੇ ਇਸ ਦਾ ਡਾਇਰੈਕਟਰ ਜਨਰਲ ਚੁਣਿਆ ਗਿਆ ਅਨੀਸ਼ ਦਿਆਲ ਸਿੰਘ ਨੂੰ। Option B is the right answer. CRPF ਦੀ ਸਥਾਪਨਾ ਕਦੋਂ ਹੋਈ ਸੀ? 1939 ਨੂੰ। ਹੈੱਡਕੁਆਰਟਰ ਨਵੀਂ ਦਿੱਲੀ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਡਾਇਰੈਕਟਰ ਜਨਰਲ ਤੇ ਹੀ ਬਣ ਗਏ ਨੇ ਅਨੀਸ਼ ਦਿਆਲ ਸਿੰਘ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਾਜਸਥਾਨ ਦੇ ਮੁੱਖ ਸਕੱਤਰ ਵਜੋਂ ਕਿਸ ਨੂੰ ਚੁਣਿਆ ਗਿਆ? ਵੈਰੀ ਇੰਪੋਰਟੈਂਟ, ਰਾਜਸਥਾਨ ਦੇ ਮੁੱਖ ਸਕੱਤਰ ਬਣੇ ਆ ਜੀ। ਕੌਣ ਬਣੇ ਨੇ ਰਾਜਸਥਾਨ ਦੇ ਮੁੱਖ ਸਕੱਤਰ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। Sudhansh Pant. Option A is the right answer. ਇਹ ਰਾਜਸਥਾਨ ਦੇ ਮੁੱਖ ਸਕੱਤਰ ਬਣੇ ਆ। ਹੁਣ ਰਾਜਸਥਾਨ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ। ਰਾਜਸਥਾਨ ਦੀ ਕੈਪੀਟਲ ਆ ਜੈਪੁਰ, ਚੀਫ ਮਿਨਿਸਟਰ ਆ ਭਜਨ ਲਾਲ ਸ਼ਰਮਾ ਅਤੇ ਗਵਰਨਰ ਆ ਕਲਰਾਜ ਮਿਸਰਾ। ਰਾਜਸਥਾਨ ਦੇ ਵਿੱਚ ਸਰਿਸਕਾ ਨੈਸ਼ਨਲ ਪਾਰਕ ਆ, ਰਣਥੰਬੌਰ ਨੈਸ਼ਨਲ ਪਾਰਕ ਆ, ਡੈਜ਼ਰਟ ਨੈਸ਼ਨਲ ਪਾਰਕ ਆ, ਮੁਕੁੰਦਰਾ ਨੈਸ਼ਨਲ ਪਾਰਕ ਆ, ਕੁੰਭਲਗੜ੍ਹ ਨੈਸ਼ਨਲ ਪਾਰਕ ਆ, ਕਿਓਲਾਦੇਓ ਨੈਸ਼ਨਲ ਪਾਰਕ ਆ। ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਆ ਰਾਜਸਥਾਨ। ਰਾਜਸਥਾਨ ਅਤੇ ਮੱਧ ਪ੍ਰਦੇਸ਼ ਦਰਮਿਆਨ ਪੂਰਬੀ ਰਾਜਸਥਾਨ ਕੈਨਾਲ ਪ੍ਰੋਜੈਕਟ ਤੇ ਸਹਿਮਤੀ ਬਣੀ। ਲੋਕ ਕਲਾਵਾਂ ਨੂੰ ਸਮਰਪਿਤ 11 ਦਿਨਾਂ ਦਾ ਲੋਕ ਰੰਗ ਮਹਾਉਤਸਵ ਜੈਪੁਰ ਵਿੱਚ ਆਯੋਜਿਤ ਕੀਤਾ ਜਾਵੇਗਾ। ਉਦੈਪੁਰ ਭਾਰਤ ਦਾ ਪਹਿਲਾ ਵੈਟਲੈਂਡ ਸ਼ਹਿਰ ਬਣੇ। ਰਾਜਸਥਾਨ ਵਿੱਚ ਢੋਲਪੁਰ ਕਰੌਲੀ ਟਾਈਗਰ ਰਿਜ਼ਰਵ ਨੂੰ ਮਾਨਤਾ ਮਿਲੀ ਆ। ਠੀਕ ਹੈ, ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, Thanks for watching.